ਇਸ ਦੌਰਾਨ ਸਿਹਤ ਵਿਭਾਗ ਵੀ ਸਥਾਨਕ ਲੋਕਾਂ ਨੂੰ ਆਪਣੀ ਸਿਹਤ ਦੀ ਜਾਂਚ ਕਰਾਉਣ ਦੇ ਲਈ ਅਪੀਲ ਕਰ ਰਿਹਾ ਹੈ, ਖਾਸ ਕਰਕੇ ਉਹ ਲੋਕ ਜੋ ਨਵਰਾਤਰੀ ਦੌਰਾਨ ਖਾਣੇ ਵਿੱਚ ਕੁੱਟੂ ਦੇ ਆਟੇ ਦੀਆਂ ਚੀਜ਼ਾਂ ਖਾ ਰਹੇ ਸਨ। ਕੁੱਟੂ ਦਾ ਆਟਾ ਇੱਕ ਤਰ੍ਹਾਂ ਦੇ ਨਾਲ ਬਕਵੀਟ ਹੈ, ਜੋ ਨਵਰਾਤਰੀ ਵਰਗੇ ਧਾਰਮਿਕ ਤਿਉਹਾਰਾਂ ਦੇ ਉੱਤੇ ਵਰਤਿਆ ਜਾਂਦਾ ਹੈ। ਇਹ ਹਲਕਾ ਹੁੰਦਾ ਹੈ, ਪੌਸ਼ਟਿਕ ਹੁੰਦਾ ਹੈ ਤੇ ਇਸੇ ਕਰਕੇ ਪਚਣਯੋਗ ਮੰਨਿਆ ਜਾਂਦਾ ਹੈ। ਪਰ ਜੇਕਰ ਇਸ ਨੂੰ ਗਲਤ ਢੰਗ ਨਾਲ ਸਟੋਰ ਕੀਤਾ ਜਾਏ ਜਾਂ ਫਿਰ ਆਟੇ ਵਿੱਚ ਮਿਲਾਵਟ ਹੋਵੇ, ਤਾਂ ਫਿਰ ਇਹ ਸਿਹਤ ਦੇ ਲਈ ਖਤਰਨਾਕ ਵੀ ਸਾਬਿਤ ਹੋ ਸਕਦਾ ਹੈ।
ये प्रॉब्लम कुट्टू का आटा खाने से हुई है। बेहोशी की हालत, चक्कर आना, उल्टी होना।
कहाँ से लिया था ये?
ये हमने इंदिरा नगर का मार्केट से लिया था जी।
रात को 2 बजे से चाचा और चाची एडमिट है। कुट्टू का आटा खा लिया था उन्होंने, जिसके कारण उनकी तबीयत खराब हो गई है और ढंग से देखा भी नहीं जा रहा हॉस्पिटल में और कुछ भी नहीं करा जा रहा।
यहाँ कितने लोग आए हैं?
यहाँ पे 200 से ज्यादा लोग आ चुके हैं हमारे यहाँ के सामने। और हाँ, कुट्टू के आटे से, और काफी लोग बीमार पड़े और सही से देख ही नहीं रहे हैं।
ਕੁੱਟੂ ਦੇ ਆਟੇ ਦੀ ਸ਼ੈਲਫ ਲਾਈਫ ਛੋਟੀ ਹੁੰਦੀ ਹੈ। ਜੇਕਰ ਇਹ ਨਮੀ ਵਾਲੀ ਥਾਂ ਤੇ ਰੱਖਿਆ ਗਿਆ ਹੋਵੇ ਤਾਂ ਇਸ ਵਿੱਚ ਫੰਗਸ ਜਾਂ ਫਿਰ ਬੈਕਟੀਰੀਆ ਵੱਧ ਸਕਦੇ ਨੇ। ਇਸ ਲਈ ਸਾਨੂੰ ਲਾਇਸੈਂਸ ਪ੍ਰਾਪਤ ਦੁਕਾਨਾਂ ਤੋਂ ਹੀ ਆਟਾ ਖਰੀਦਣਾ ਚਾਹੀਦਾ ਹੈ। ਇਸ ਘਟਨਾ ਤੋਂ ਬਾਅਦ ਪੁਲਿਸ ਨੇ ਸਥਾਨਕ ਦੁਕਾਨਦਾਰਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਆਟੇ ਦੇ ਸਟਾਕ ਚੈੱਕ ਕਰਨ ਤੇ ਨਾਲ ਹੀ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਕਰਨ। ਸਿਹਤ ਵਿਭਾਗ ਨੇ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਕੁੱਟੂ ਦਾ ਆਟਾ ਖਰੀਦਣ ਤੋਂ ਪਹਿਲਾਂ ਮੈਨੂਫੈਕਚਰਿੰਗ ਅਤੇ ਐਕਸਪਾਇਰੀ ਡੇਟ ਜ਼ਰੂਰ ਵੇਖੋ। ਨਵਰਾਤਰੀ ਵਰਗੇ ਪਵਿੱਤਰ ਤਿਉਹਾਰ ਦੌਰਾਨ ਅਸੀਂ ਜੋ ਖਾਂਦੇ ਹਾਂ, ਉਹ ਸਿਰਫ ਸਾਡੇ ਸਰੀਰ ਨੂੰ ਨਹੀਂ ਬਲਕਿ ਸਾਡੀ ਆਤਮਾ ਨੂੰ ਵੀ ਪ੍ਰਭਾਵਿਤ ਕਰਦਾ ਹੈ। ਪਰ ਜੇਕਰ ਸਾਵਧਾਨੀ ਨਾ ਰੱਖੀ ਜਾਏ ਤਾਂ ਇਹ ਤਿਉਹਾਰ ਸਿਹਤ ਦੇ ਲਈ ਖਤਰਾ ਬਣ ਸਕਦਾ ਹੈ। ਦਿੱਲੀ ਤੋਂ ਆ ਰਹੀ ਇਸ ਖਬਰ ਨੇ ਸਾਨੂੰ ਇਹ ਸਿਖਾਇਆ ਕਿ ਤਿਉਹਾਰਾਂ ਦੌਰਾਨ ਵੀ ਸਾਵਧਾਨੀ ਵਰਤਣੀ ਅਤੀ ਜ਼ਰੂਰੀ ਹੈ। ਅਸੀਂ ਵੀ ਸਾਰੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਕਿਸੇ ਵੀ ਖਾਣ ਪੀਣ ਦੀ ਚੀਜ਼ ਨੂੰ ਖਰੀਦਣ ਤੋਂ ਪਹਿਲਾਂ ਉਸ ਦੀ ਮਿਆਦ, ਪੈਕਿੰਗ, ਸਰਟੀਫਿਕੇਸ਼ਨ ਜ਼ਰੂਰ ਚੈੱਕ ਕਰੋ। ਤੁਹਾਡੀ ਸਿਹਤ ਤੁਹਾਡਾ ਹੱਕ ਵੀ ਹੈ ਤੇ ਤੁਹਾਡੀ ਜ਼ਿੰਮੇਵਾਰੀ ਵੀ। ਤੇ ਹੁਣ ਕਿਉਂਕਿ ਇਹ ਇੱਕ ਪਾਸੇ ਦੀ ਘਟਨਾ ਵਾਪਰੀ ਹੈ, ਹਾਲਾਂਕਿ ਹਮੇਸ਼ਾ ਹੀ ਤਿਉਹਾਰਾਂ ਦੌਰਾਨ ਅਜਿਹਾ ਹੁੰਦਾ ਆਇਆ ਕਿ ਇਸ ਆਟੇ ਦਾ ਇਸਤੇਮਾਲ ਕੀਤਾ ਜਾਂਦਾ ਹੈ ਔਰ ਲੋਕ ਇਸ ਕਰਕੇ ਇਸਤੇਮਾਲ ਕਰਦੇ ਨੇ ਕਿਉਂਕਿ ਸਾਤਵਿਕ ਭੋਜਨ ਇਹਨਾਂ ਤਿਉਹਾਰਾਂ ਦੇ ਵਿੱਚ ਜਿਹੜਾ ਹੈ ਉਹ ਵਰਤਣਾ ਹੁੰਦਾ ਹੈ। ਤਾਂ ਹੁਣ ਇੱਕ ਸਵਾਲ ਜਿਹੜੇ ਨੇ ਉਹਨਾਂ ਤੇ ਜ਼ਰੂਰ ਅਸੀਂ ਚਰਚਾ ਕਰਾਂਗੇ ਕਿ ਜਿੰਨੇ ਵੀ ਸਟੋਰਸ ਨੇ ਜਾਂ ਜਿੱਥੋਂ ਵੀ ਅਸੀਂ ਕੋਈ ਵੀ ਪੈਕਿੰਗ ਵਾਲਾ ਸਮਾਨ ਖਰੀਦਦੇ ਹਾਂ, ਸਾਡੀ ਕੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਜਾਗਰੂਕਤਾ ਹੋਣੀ ਬਹੁਤ ਜ਼ਰੂਰੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਸਾਡੇ ਸਿੱਖਿਆ ਜਿਹੜੇ ਅਦਾਰੇ ਨੇ, ਕੀ ਸਾਨੂੰ ਉੱਥੇ ਸਿਖਾਇਆ ਜਾਂਦਾ ਹੈ ਕਿ ਜਦੋਂ ਅਸੀਂ ਕਿਸੇ ਵੀ ਚੀਜ਼ ਦੀ ਖਰੀਦਦਾਰੀ ਕਰੀਏ, ਖਾਸ ਤੌਰ ਤੇ ਜਿਸ ਨੂੰ ਅਸੀਂ ਕੰਜ਼ਿਊਮ ਕਰਨਾ ਹੈ, ਜਿਸ ਨੂੰ ਅਸੀਂ ਖਾਣਾ ਪੀਣਾ ਹੈ, ਤਾਂ ਕੀ ਅਸੀਂ ਉਸ ਦੀ ਲੇਬਲਿੰਗ ਚੈੱਕ ਕਰਦੇ ਹਾਂ, ਪੈਕਿੰਗ ਤੇ ਉਸ ਦੀ ਮਿਆਦ ਜਿਹੜੀ ਹੈ ਕੀ ਅਸੀਂ ਚੈੱਕ ਕਰਦੇ ਹਾਂ? ਕਈ ਵਾਰ ਅਜਿਹੀਆਂ ਅਣਗਹਿਲੀਆਂ ਦੇ ਨਾਲ ਵੀ ਅਜਿਹੀਆਂ ਘਟਨਾਵਾਂ ਵਾਪਰੀਆਂ। ਔਰ ਦੂਸਰੀ ਗੱਲ, ਕਿਉਂਕਿ ਲਾਇਸੈਂਸ ਜਿਹੜਾ ਹੈ ਉਹ ਹੋਣਾ ਕਿਸੇ ਵੀ ਦੁਕਾਨਦਾਰ ਦੇ ਕੋਲ ਜ਼ਰੂਰੀ ਹੈ ਜਿੱਥੋਂ ਖਾਸ ਤੌਰ ਤੇ ਅਸੀਂ ਖਾਣ ਵਾਲੀਆਂ ਚੀਜ਼ਾਂ ਨੂੰ ਖਰੀਦਣਾ ਹੁੰਦਾ ਹੈ। ਤਾਂ ਯਾਨੀ ਕਿ ਜਿੱਥੇ ਜ਼ਿੰਮੇਵਾਰੀ ਇੱਕ ਗ੍ਰਾਹਕ ਦੀ ਆਪਣੇ ਵਰਤਣ ਵਾਲੀ ਚੀਜ਼ ਨੂੰ ਖਰੀਦਣ ਵੇਲੇ ਹੈ, ਉੱਥੇ ਦੁਕਾਨਦਾਰਾਂ ਦੀ ਵੀ ਜਿਹੜੀ ਹੈ ਬਰਾਬਰ ਦੀ ਜ਼ਿੰਮੇਵਾਰੀ ਤੈਅ ਹੁੰਦੀ ਹੈ।
ਤੇ ਅਸੀਂ ਇਹ ਵੀ ਦੇਖਿਆ ਕਿ ਤਿਉਹਾਰਾਂ ਦੇ ਦੌਰਾਨ ਜਿਹੜੇ ਕਹਿ ਲਓ ਵਿਭਾਗ ਦੇ ਅਧਿਕਾਰੀ ਨੇ, ਉਹ ਵੀ ਜ਼ਿਆਦਾ ਚੈਕਿੰਗ ਕਰਦੇ ਆ। ਇਸ ਵਕਤ ਅਸੀਂ ਇਸ ਗੱਲ ਤੇ ਚਰਚਾ ਵੀ ਕਰਾਂਗੇ। ਸਾਡੇ ਨਾਲ ਡਾਕਟਰ ਲਖਵੀਰ ਸਿੰਘ ਰਿਟਾਇਰਡ DHO ਬਣੇ ਹੋਏ ਨੇ, ਉਹਨਾਂ ਨਾਲ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਲਖਵੀਰ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ। ਡਾਕਟਰ ਸਾਹਿਬ, ਤੁਸੀਂ ਆਵਾਜ਼ ਸੁਣ ਪਾ ਰਹੇ ਹੋ ਮੇਰੀ? ਡਾਕਟਰ ਲਖਵੀਰ, ਸ਼ਾਇਦ ਤੁਹਾਡੇ ਪਾਸਿਓਂ ਜਿਹੜੀ ਆਡੀਓ ਹੈ ਉਹ ਮਿਊਟ ਹੈ। ਜੇਕਰ ਤੁਸੀਂ ਜਲਦੀ ਇਸ ਨੂੰ ਅਨਮਿਊਟ ਕਰ ਲਓ ਤਾਂ ਅਸੀਂ ਅਗਲੀ ਚਰਚਾ ਜਿਹੜੀ ਉਹ ਸ਼ੁਰੂ ਕਰਦੇ ਹਾਂ। ਅਸੀਂ ਕੋਸ਼ਿਸ਼ ਕਰਾਂਗੇ ਡਾਕਟਰ ਲਖਵੀਰ ਨਾਲ ਦੁਬਾਰਾ ਸੰਪਰਕ ਸਾਧਨ ਦੀ, ਪੂਰੇ ਇਸ ਮਸਲੇ ਤੇ ਚਰਚਾ ਕਰਾਂਗੇ, ਕਿਉਂਕਿ ਚਾਹੇ ਦੀਵਾਲੀ ਹੋਏ, ਨਵਰਾਤਰੇ ਹੋਣ ਜਾਂ ਕੋਈ ਵੀ ਤਿਉਹਾਰ ਭਾਰਤ ਦੇ ਵਿੱਚ ਹੋਏ, ਸਿਰਫ ਤੇ ਸਿਰਫ ਤਿਉਹਾਰਾਂ ਤੋਂ ਪਹਿਲਾਂ ਕੁਝ ਕੁ ਦਿਨ ਪਹਿਲਾਂ ਸਿਹਤ ਵਿਭਾਗ ਦੀਆਂ ਟੀਮਾਂ ਜਾਗਦੀਆਂ ਨੇ, ਜਿਹੜੀਆਂ ਹਮੇਸ਼ਾ ਕੁੰਭਕਰਨੀ ਨੀਂਦ ਸੁੱਤੀਆਂ ਰਹਿੰਦੀਆਂ ਨੇ। ਉਹਨਾਂ ਵੱਲੋਂ ਚੈਕਿੰਗ ਹੁੰਦੀ ਹੈ, ਮਿਠਾਈਆਂ ਦੀ ਚੈਕਿੰਗ ਹੁੰਦੀ ਹੈ, ਕਈ ਵਾਰ ਨਕਲੀ ਪਨੀਰ ਜਿਹੜਾ ਹੈ ਉਹ ਫੜਿਆ ਜਾਂਦਾ, ਨਕਲੀ ਖੋਇਆ ਫੜਿਆ ਜਾਂਦਾ। ਇਹ ਅਸੀਂ ਖਬਰਾਂ ਕਈ ਵਾਰ ਸੁਣਦੇ ਹਾਂ। ਹੁਣ ਸਵਾਲ ਇਹ ਖੜਾ ਹੋ ਰਿਹਾ ਕਿ ਲੋਕਾਂ ਦੀ ਸਿਹਤ ਦੀ ਚਿੰਤਾ ਕੀ ਸਿਰਫ ਤੇ ਸਿਰਫ ਤਿਉਹਾਰਾਂ ਦੇ ਦੌਰਾਨ ਹੀ ਰੱਖਣੀ ਚਾਹੀਦੀ ਹੈ ਜਾਂ ਫਿਰ ਸਾਨੂੰ ਹਮੇਸ਼ਾ ਇੱਕ ਰੈਗੂਲਰ ਚੈਕਿੰਗ ਜਿਹੜੀ ਹੈ ਉਹ ਖਾਣ ਪੀਣ ਵਾਲੀਆਂ ਦੁਕਾਨਾਂ ਤੇ ਕਰਦੇ ਰਹਿਣਾ ਚਾਹੀਦਾ ਹੈ? ਇੱਕ ਵੱਡਾ ਸਵਾਲ ਹੈ। ਔਰ ਦੂਸਰਾ, ਸਾਡੀ ਸਿੱਖਿਆ ਪ੍ਰਣਾਲੀ ਦੇ ਵਿੱਚ ਖਾਣ ਪੀਣ ਦੀ ਸੁਰੱਖਿਆ ਦੀ ਜਾਗਰੂਕਤਾ ਬਾਰੇ ਦੱਸਣਾ ਬਹੁਤ ਜ਼ਰੂਰੀ ਹੈ। ਦੁਕਾਨਦਾਰ ਤੇ ਗ੍ਰਾਹਕ ਜਿਹੜੇ ਨੇ ਔਰ ਨਾਲ ਦੀ ਨਾਲ ਦੱਸ ਦਈਏ ਸਰਕਾਰਾਂ, ਇਹ ਤਿੰਨੋਂ ਕੜੀ ਦਾ ਹਿੱਸਾ ਨੇ, ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਜਿਹੜੀ ਲੋਕ ਹੈ, ਜਿਹੜੇ ਪਬਲਿਕ ਹੈ, ਉਹਨਾਂ ਲੋਕਾਂ ਦੀ ਸੁਰੱਖਿਆ, ਉਹਨਾਂ ਲੋਕਾਂ ਦੀ ਖੁਰਾਕ ਸੁਰੱਖਿਆ ਨੂੰ ਇਨਸ਼ੋਰ ਕਰਨਾ। ਔਰ ਦੂਸਰਾ ਜ਼ਿੰਮੇਵਾਰੀ ਤੈਅ ਹੁੰਦੀ ਹੈ ਦੁਕਾਨਦਾਰਾਂ ਦੀ, ਕਿਉਂਕਿ ਮੀਡੀਏਟਰ ਬਣ ਕੇ ਉਹਨਾਂ ਨੇ ਕੰਮ ਕਰਨਾ ਹੁੰਦਾ ਹੈ। ਜੇਕਰ ਕੰਜ਼ਿਊਮਰ ਤੱਕ ਉਹ ਸਹੀ ਜਿਹੜਾ ਹੈ ਖਾਣ ਪੀਣ ਦਾ ਸਮਾਨ ਜੋ ਹੈ ਉਹ ਨਹੀਂ ਪਹੁੰਚਾਣਗੇ ਤਾਂ ਫਿਰ ਇੱਕ ਕਹਿ ਸਕਦੇ ਇੱਕ ਵੱਡਾ ਸਵਾਲ ਜਿਹੜਾ ਉਸ ਤੰਤਰ ਦੇ ਉੱਤੇ ਵੀ ਖੜਾ ਹੋ ਜਾਂਦਾ ਹੈ। ਖੈਰ, ਚਾਹੇ ਗ੍ਰਾਹਕ ਹੋਣ, ਚਾਹੇ ਸਰਕਾਰ ਹੋਏ ਜਾਂ ਫਿਰ ਦੁਕਾਨਦਾਰ ਹੋਣ, ਇੱਕ ਤਿਕੋਣੀ ਜ਼ਿੰਮੇਵਾਰੀ ਜ਼ਰੂਰ ਤੈਅ ਹੁੰਦੀ ਹੈ ਹਰ ਪਾਸੇ। ਕਿਉਂਕਿ ਤੇ ਹੁਣ ਅਸੀਂ ਚਰਚਾ ਕਰਦੇ ਹਾਂ, ਸਾਡੇ ਨਾਲ ਡਾਕਟਰ ਲਖਵੀਰ ਸਿੰਘ ਜੁੜ ਗਏ ਨੇ, ਰਿਟਾਇਰਡ DHO ਨੇ, ਉਹਨਾਂ ਨਾਲ ਅਸੀਂ ਇਸ ਪੂਰੇ ਮਸਲੇ ਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਜੀ ਤੁਹਾਡਾ। ਡਾਕਟਰ ਲਖਵੀਰ, ਤੁਹਾਡੇ ਤੱਕ ਮੇਰੀ ਆਵਾਜ਼, ਤੁਸੀਂ ਸੁਣ ਪਾ ਰਹੇ ਹੋ ਆਵਾਜ਼ ਮੇਰੀ?
ਹੁਣ ਸੁਣ ਰਿਹਾ ਜੀ?
ਹਾਂਜੀ। ਡਾਕਟਰ ਲਖਵੀਰ ਸਿੰਘ, ਕਿਉਂਕਿ ਚਰਚਾ ਇਸ ਕਰਕੇ ਹੈ, ਚਾਹੇ ਨਰਾਤੇ ਹੋਣ ਜਾਂ ਭਾਰਤ ਦੇ ਵਿੱਚ ਕੋਈ ਵੀ ਤਿਉਹਾਰ ਹੋਏ, ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਉਹਨਾਂ ਤਿਉਹਾਰਾਂ ਤੋਂ ਠੀਕ ਥੋੜੇ ਦਿਨ ਪਹਿਲਾਂ ਚੈਕਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਚਾਹੇ ਮਿਠਾਈਆਂ ਦੀਆਂ ਦੁਕਾਨਾਂ ਹੋਣ ਜਾਂ ਜੋ ਵੀ ਖਾਣ ਪੀਣ ਦਾ ਸਮਾਨ ਅਸੀਂ ਵਰਤਦੇ ਹਾਂ, ਵਰਤਾਂ ਦੇ ਵਿੱਚ ਵੀ ਵਰਤਦੇ ਹਾਂ, ਤਾਂ ਉਦੋਂ ਹੀ ਉਹ ਚੈਕਿੰਗ ਸ਼ੁਰੂ ਹੁੰਦੀ ਹੈ। ਜਦਕਿ ਤੁਸੀਂ ਕੀ ਸੋਚਦੇ ਹੋ, ਤੁਸੀਂ ਇਸ ਵਿਭਾਗ ਦੇ ਵਿੱਚ ਰਹੇ ਹੋ ਬਲਕਿ, ਔਰ ਇਹ ਜਿਹੜੀ ਚੈਕਿੰਗ ਹੈ ਇਹ ਰੈਗੂਲਰ ਨਹੀਂ ਹੋਣੀ ਚਾਹੀਦੀ ਤਾਂ ਜੋ ਕੋਈ ਘਟਨਾ ਵਾਪਰੇ ਹੀ ਨਾ?
ਪਹਿਲਾਂ ਤਾਂ ਮੈਮ ਜੀ, ਪ੍ਰਿਯੰਕਾ ਮੈਡਮ, ਇੱਕ ਬੇਨਤੀ ਕਰਦਾ ਵੀ ਜਿਹੜੀ ਇਹ ਫੂਡ ਦੇ ਰਿਗਾਰਡਿੰਗ ਪਹਿਲਾ ਸਵਾਲ ਆ, ਇਹ ਕੁੱਟੂ ਦਾ ਆਟਾ ਤੇ ਜਿਹੜਾ ਦੂਜਾ ਆਟਾ ਹੈਗਾ ਤੁਸੀਂ ਸਿੰਘਾੜਿਆਂ ਦਾ ਆਟਾ, ਇਹ ਦੋਨੇ ਅੱਡ ਅੱਡ, ਇਹ ਦੋਨੇ ਅਲੱਗ-ਅਲੱਗ ਹੈ। ਸੁਣ ਰਹੇ ਹੋ ਮੇਰੀ ਆਵਾਜ਼?
ਜੀ। ਜੀ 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 ਡਾਕਟਰ ਸਾਹਿਬ।
ਹਾਂ, ਜਿਹੜਾ ਕੁੱਟੂ ਦਾ ਆਟਾ ਆ, ਇਹ ਇੱਕ ਬਕਵੀਟ ਜਿੱਦਾਂ ਹੈਗੀ ਨਾ, ਇੱਕ ਇਹ ਸੀਰੀਅਲ ਦੀ ਕਿਸਮ ਹੈ, ਇਹਨੂੰ ਗ੍ਰੇਨਸ ਵਿੱਚ ਨਹੀਂ ਗਿਣਦੇ ਆਪਾਂ, ਇਹ ਆਟੇ ਦੇ ਵਿੱਚ ਉਹਦੇ ਚ ਨਹੀਂ ਗਿਣਦੇ, ਹਨਾ। ਇਹ ਜਿਹੜਾ ਬੇਸਿਕਲੀ ਕੀ ਆ, ਇਹ ਅੱਜ ਤੋਂ 10-15 ਸਾਲ ਪਹਿਲਾਂ ਵੀ ਪੰਜਾਬ ਵਿੱਚ ਇਦਾਂ ਦਾ ਬਹੁਤ ਜਿਹੜਾ ਫੂਡ ਪੁਆਇਜ਼ਨਿੰਗ ਦੇ ਕੇਸਸ ਮਿਲੇ ਸੀ, ਜਿਹੜੇ ਤਿਉਹਾਰਾਂ 'ਚ, ਨਵਰਾਤਰਿਆਂ 'ਚ ਵਰਤ ਰੱਖਦੇ ਆ ਤੇ ਇਹਨੂੰ ਇਸਤੇਮਾਲ ਕਰਦੇ, ਕਿਉਂਕਿ ਉਹਦੇ 'ਚ ਅਨਾਜ ਨਹੀਂ ਲੈਂਦੇ ਉਹ, ਤੇ ਇਹ ਇਹੋ ਜਿਹੇ ਇਹਨੂੰ ਫਰੂਟਸ ਦੀ ਉਦਾਂ ਦੀ ਸ਼੍ਰੇਣੀ 'ਚ ਗਿਣਦੇ ਆ ਆਪਾਂ। ਤੇ ਇਹ ਜਿਹੜਾ ਕੁੱਟੂ ਦਾ ਆਟਾ ਆ, ਇਹ ਬੇਸਿਕਲੀ ਇੱਕ ਜਿੱਦਾਂ ਕਹ ਲਓ ਨਾ, ਇੱਕ ਜਿੱਦਾਂ ਇੱਕ ਸੀਰੀਅਲਸ ਵਿੱਚ ਗਿਣਦੇ ਆ, ਖਾਸ ਕਰਕੇ ਜਿਹੜੇ ਠੰਡੇ ਸਟੇਟਸ ਹੈ, ਜਿਹੜੇ ਜੀਓਗ੍ਰਾਫਿਕਲੀ ਬਿਲਕੁਲ ਜਿੱਥੇ ਚਾਹ ਪੱਤੀ ਹੁੰਦੀ ਕਹਿ ਦੋ, ਜਿੱਥੇ ਟੀ ਉਗਾਉਂਦੇ ਆ, ਉੱਥੇ ਜ਼ਿਆਦਾ ਉਗਾਏ ਜਾਂਦੇ ਇਹ। ਜਿੱਦਾਂ ਪੰਜਾਬ ਵਿੱਚ ਹਿਮਾਚਲ ਹੈਗਾ, ਉੱਤਰਾਖੰਡ ਹੈਗਾ, ਹਨਾ, ਇਦਾਂ ਦੀ ਜਗ੍ਹਾ ਤੇ। ਸੋ ਇਹਦਾ ਬੇਸਿਕਲੀ ਕੀ ਹੈ, ਇਹਦੀ ਸ਼ੈਲਫ ਲਾਈਫ ਕੁੱਟੂ ਦੇ ਆਟੇ ਦੀ ਬਹੁਤ ਘੱਟ ਹੈ ਔਰ ਜਿਹੜੀ ਇਹਦੀ ਡਿਮਾਂਡ ਆ, ਜਿਹੜੀ ਇਹਦੀ ਪਰਚੇਜ਼ ਹੈ, ਉਹ ਸਾਡੇ ਇੱਥੇ ਜ਼ਿਆਦਾ ਸਿਰਫ ਉਦੋਂ ਹੀ ਕਰਨੀ ਆ ਜਦੋਂ ਨਵਰਾਤੇ, ਲਗਭਗ 3 ਕੁ ਵਾਰ ਇਹ ਸਾਲ ਵਿੱਚ ਨਵਰਾਤਰੇ ਜਾਂ ਤਿਉਹਾਰ ਆਉਂਦੇ ਆ ਜਿਹਦੇ 'ਚ ਇਹ ਆਟਾ ਵਿਕਦਾ ਹੈ। ਕੁੱਟੂ ਦਾ ਆਟਾ ਕਹਿਣ ਨੂੰ ਇਹ ਆਟਾ ਸ਼ਬਦ ਹੈ, ਬੇਸਿਕਲੀ ਇਹ ਆਟਾ ਨਹੀਂ ਹੈਗਾ ਇਹ, ਕਿਉਂਕਿ ਇਹ ਫਾਈਬਰ ਇਹਦੇ ਵਿੱਚ ਬਹੁਤ ਜ਼ਿਆਦਾ ਹੈ, ਇਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹੈ, ਇਹ ਮਾਈਕਰੋ ਨਿਊਟ੍ਰੀਐਂਟਸ ਬਹੁਤ ਜ਼ਿਆਦਾ ਹੈ ਔਰ ਈਜ਼ੀਲੀ ਡਾਈਜੈਸਟੇਬਲ ਹੈ। ਇਸ ਕਰਕੇ ਇਹਨੂੰ ਇਹ ਉਸ ਦੌਰਾਨ ਵਰਤਿਆ ਜਾਂਦਾ ਔਰ ਇਹ ਬੜਾ ਹੈਲਦੀ ਫੂਡ ਚ ਗਿਣਿਆ ਜਾਂਦਾ, ਠੀਕ ਹੈ, ਜਿਵੇਂ ਮਿਲਟਸ ਨੂੰ ਆਪਾਂ ਗਿਣਦੇ ਹਾਂ। ਸੋ ਇਹ ਜਿਹੜਾ ਬੇਸਿਕਲੀ ਇਹਦੀ ਸ਼ੈਲਫ, ਸਭ ਤੋਂ ਵੱਡਾ ਕਾਰਨ ਕੀ ਆ? ਨੰਬਰ 1 ਤਾਂ ਇਹਦੀ ਡਿਮਾਂਡ ਜਿਹੜੀ ਆ ਉਹ ਡਿਊਰਿੰਗ ਮਤਲਬ ਹੋਲ ਈਅਰ ਨਹੀਂ ਹੁੰਦੀ, ਪੂਰਾ ਸਾਲ ਨਹੀਂ ਹੁੰਦੀ। ਨੰਬਰ 2 ਤੇ ਇਹਦੀ ਸ਼ੈਲਫ ਲਾਈਫ ਬਹੁਤ ਘੱਟ ਹੈ ਔਰ ਜ਼ਿਆਦਾਤਰ ਜਿਹੜੇ ਬੰਦੇ ਇਹ ਸੋਚ ਕੇ ਜ਼ਿਆਦਾ ਪਿਸਾ ਲੈਂਦੇ ਆ ਇਹਨੂੰ, ਹਨਾ, ਜਿਹੜੇ ਇਹਨੂੰ ਦਾਣੇ ਚਣਿਆਂ ਦੇ ਵਾਂਗ ਤਾਂ ਦਾਣੇ ਹੁੰਦੇ ਛੋਟੇ ਸਾਈਜ਼ ਦੇ, ਇਹਨਾਂ ਨੂੰ ਜਦੋਂ ਜ਼ਿਆਦਾ ਪਿਸਾ ਲੈਂਦੇ ਵੀ ਹੁਣ ਸਾਡੀ ਜ਼ਰੂਰਤ ਆ, ਡਿਮਾਂਡ ਬਹੁਤ ਆ ਜਾਣੀ, ਕਿਉਂਕਿ ਜਦੋਂ ਇਹ ਲੱਗ ਗਿਆ ਲੱਗ ਗਿਆ, ਬਾਕੀ ਜਿਹੜਾ ਇਹਨਾਂ ਨੇ ਫਿਰ ਉਹ ਪ੍ਰੀਜ਼ਰਵ ਕਰਕੇ ਰੱਖ ਲੈਣਾ, ਵੇਸਟ ਤਾਂ ਕਰਨਾ ਨਹੀਂ ਇਹਨਾਂ ਨੇ, ਡਿਸਕਾਰਡ ਤਾਂ ਕਰਨਾ ਨਹੀਂ ਉਹਨੂੰ, ਭਾਵੇਂ ਉਹਦੀ ਸ਼ੈਲਫ ਲਾਈਫ ਖਤਮ ਹੀ ਹੋ ਜਾਏ। ਸੋ ਉਹ ਜਿਹੜਾ ਕਾਰਨ ਫੂਡ ਪੁਆਇਜ਼ਨਿੰਗ ਦਾ, ਕਿਉਂਕਿ ਇਹਦੇ ਵਿੱਚ ਜਦੋਂ ਇਹਦੀ ਸ਼ੈਲਫ ਲਾਈਫ ਖਤਮ ਹੋ ਗਈ, ਖਾਸ ਕਰਕੇ ਜਿਹੜਾ ਅੱਜ ਕੱਲ ਦਾ ਸੀਜ਼ਨ ਹੈ, ਇਹਦੇ ਚ ਵੈਸੇ ਹੀ ਮੋਇਸਚਰ ਬੜੀ ਆ ਸਾਡੇ ਅੱਜ ਕੱਲ, ਉਹਦੇ ਵਿੱਚ ਇਹਦੇ ਚ ਮੋਲਡ ਫੰਗਸ ਆਉਣੀ, ਬੈਕਟੀਰੀਅਲ ਗਰੋਥ ਹੋ ਜਾਣੀ, ਇਨਸੈਕਟਸ ਵਿੱਚ ਆ ਜਾਣੇ, ਐਗ ਦੇ ਦਿੰਦੇ ਆ। ਸੋ ਇਹ ਆਟਾ ਬਹੁਤ ਛੇਤੀ ਖਰਾਬ ਹੁੰਦਾ। ਔਰ ਮੈਂ ਇੱਕ ਚੀਜ਼ ਦੇਖੀ ਆ ਆਪਣੇ ਡੀਐਚਓ ਸ਼ਿਪ ਦੌਰਾਨ, ਜਦੋਂ ਵੀ ਮੈਂ ਰੇਡ ਕਰਦਾ ਸੀਗਾ, ਉਹਦੇ ਵਿੱਚ ਜਿਹੜੇ ਵੱਡੇ ਵੱਡੇ ਮਾਲ ਆ, ਜਿਹੜੇ ਨਾਮੀ ਗ੍ਰਾਮੀ ਪੰਜਾਬ ਚ ਮਾਲ ਆ, ਉਹਨਾਂ ਦੇ ਵਿੱਚ ਵੀ ਜਿਹੜੀਆਂ ਇਹ, ਚਾਹੇ ਉਹ ਬੇਸਣ ਹੋਵੇ, ਚਾਹੇ ਉਹ ਮੈਦਾ ਹੋਵੇ ਜਾਂ ਇਦਾਂ ਦੀ ਪ੍ਰੋਡਕਟ ਜਿਹੜੇ ਆ ਆਈਟਮ ਹੈ, ਉਹਨਾਂ ਦੀ ਮੈਂ ਐਕਸਪਾਇਰੀ ਕੱਢ ਕੱਢ ਕੇ ਸਿੱਟੀ, ਉਹਨਾਂ ਦੀ ਐਕਸਪਾਇਰੀ ਫੜੀ। ਸੋ ਮਤਲਬ ਐਡੇ ਐਡੇ ਮਾਲ ਜਿਹੜੇ ਉਹ ਵੀ ਅਵੇਅਰ ਨਹੀਂ, ਉਹ ਵੀ ਨਹੀਂ ਦੇਖਦੇ ਵੀ ਸਾਡੀ ਇਹ ਸ਼ਾਰਟ ਐਕਸਪਾਇਰੀ ਆਈਟਮ ਆ, ਇਹਨੂੰ ਆਪਾਂ ਧਿਆਨ ਰੱਖੀਏ ਇਹਦੇ ਤੇ ਜ਼ਿਆਦਾ। ਸੋ ਜਿਹੜਾ ਇਹ ਇਸ ਆਟੇ ਦੇ ਵਿੱਚ ਉਦੋਂ ਵੀ ਸਾਡੇ ਪੰਜਾਬ 'ਚ ਅਸੀਂ ਬੜੇ ਫਿਰ ਰੇਡ ਕੀਤੇ। ਲੋਕੀ ਕੀ ਕਰਦੇ ਆ, ਜਦੋਂ ਤੁਸੀਂ ਤਿਉਹਾਰਾਂ 'ਚ ਜਦੋਂ ਗੱਲ ਸਾਹਮਣੇ ਆ ਗਈ, ਦਿੱਲੀ 'ਚ ਆ ਗਈ ਵੀ 200 150 200 ਮਰੀਜ਼ ਆ ਗਏ ਸਾਹਮਣੇ ਫੂਡ ਪੁਆਇਜ਼ਨਿੰਗ ਦੇ।
ਬਾਕੀ ਮਾਫੀ ਨਾਲ ਡਾਕਟਰ ਸਾਹਿਬ ਤੁਹਾਨੂੰ ਰੋਕਾਂਗੇ, ਕਿਉਂਕਿ ਤੁਹਾਡੀ ਜੋ ਗੱਲ ਸੁਣ ਰਹੇ ਨੇ ਕਾਲਰਸ ਇਸ ਵਕਤ, ਜੋ ਤੁਹਾਨੂੰ ਦੇਖ ਰਹੇ ਨੇ, ਉਹਨਾਂ ਦੀ ਵੀ ਅਸੀਂ ਇੱਕ ਵਾਰ ਗੱਲ ਲੈ ਲੈਂਦੇ ਹਾਂ ਕਿ ਉਹ ਇਸ ਚਰਚਾ ਤੇ ਕਿਵੇਂ ਕੀ ਆਪਣਾ ਪੱਖ ਰੱਖਣਾ ਚਾਹੁੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲ ਰਹੇ ਹੋ?
ਦੀਪਕ ਭੱਲਾ ਪਟਿਆਲਾ ਤੋਂ ਬੋਲਦਾ ਜੀ।
ਹਾਂਜੀ ਹਾਂਜੀ।
ਮੈਂ ਇਹ ਕਹਿਣਾ ਚਾਹੁੰਦਾ ਜੀ, ਡੀਐਚਓ ਸਾਹਿਬ ਤਾਂ ਬੈਠੇ ਆ, ਇਹਨਾਂ ਨੇ ਵੀ ਆਪਣੀ ਲਾਈਫ ਦੇ ਵਿੱਚ ਬਹੁਤ ਰੇਡਾਂ ਕਰੀਆਂ ਹੋਏਗੀਆਂ, ਅਦਰਵਾਈਜ਼ ਇਹਨਾਂ ਨੇ ਕਦੀ ਕਿਸੇ ਦਾ ਚਲਾਨ ਨਹੀਂ ਕੱਟਿਆ ਹੋਗਾ। ਜੇ ਚਲਾਨ ਹੋਇਆ ਵੀ ਹੋਏਗਾ ਤਾਂ ਮੰਤਰੀ ਜਾਂ ਕਿਸੇ ਐਮਐਲਏ ਦੀ ਸਿਫਾਰਸ਼ ਨਾਲ ਉਹ ਬੰਦੇ ਨੂੰ ਛੋੜ ਦਿਆ ਗਿਆ ਹੋਵੇਗਾ। ਦੂਜੇ ਨੰਬਰ ਤੇ ਜੀ ਅਸੀਂ ਕਹਿਣਾ ਚਾਹੁੰਦੇ ਹਾਂ, ਇਸ ਟਾਈਮ ਤਿਉਹਾਰਾਂ ਦੇ ਸੀਜ਼ਨ ਚੱਲ ਰਹੇ ਜੀ, ਹਰ ਇੱਕ ਜਗ੍ਹਾ ਪਨੀਰ, ਖੋਇਆ, ਇਹ ਕਹਿੰਦਾ ਦੁੱਧ ਨਕਲੀ ਚਲੇਗਾ ਹੀ ਚਲੇਗਾ। ਕਦੀ ਵੀ ਕਹਿੰਦਾ ਸਾਡੀ ਸਰਕਾਰ ਨੇ ਇਸ ਤਰਫ ਧਿਆਨ ਨਹੀਂ ਦਿੱਤਾ ਕਿ ਅਸੀਂ ਉਸ ਦੁਕਾਨਦਾਰ ਦਾ ਨਾਮ ਉਜਾਗਰ ਕਰੀਏ। ਜਿੰਨੀਆਂ ਵੀ ਕਰਿਆਨੇ ਕੀ ਦੁਕਾਨਾਂ ਹੈਗੀਆਂ, ਸਭ ਦੇ ਉੱਤੇ ਇਸ ਟਾਈਮ ਤੁਸੀਂ ਮਾਰਕੀਟ ਤੇ ਰੇਡ, ਕਿਸੇ ਵੀ ਦੁਕਾਨ ਤੇ ਰੇਡ ਮਾਰ ਲਓ, ਤੁਹਾਨੂੰ ਐਕਸਪਾਇਰੀ ਡੇਟ ਦਾ ਮਾਲ ਮਿਲੇਗਾ ਹੀ ਮਿਲੇਗਾ। ਜਦ ਮਿਲਦਾ, ਜਦ ਕੋਈ ਰੇਡ ਪੈਂਦੀ ਹੈ, ਕਿਸੇ ਕੀ ਦੁਕਾਨ ਤੇ ਰੇਡ ਪੈਂਦੀ ਹੈ, ਬੰਦੇ ਸ਼ੇਕ ਕਰਦੇ ਆ, ਉਹਦੇ ਉੱਤੇ ਨਵਾਂ ਸਟਿੱਕਰ ਲਗਾ ਦਿੰਦੇ ਆ, ਮਸ਼ੀਨਾਂ ਉਹਨਾਂ ਦੇ ਕੋਲ ਹੁੰਦੀ ਹੈ। ਕਿਉਂ? ਕਿਉਂਕਿ ਉਸਕਾ ਅਗਲਾ ਕਹਿੰਦਾ ਸਭ ਕੁਝ ਅੱਜ ਕੱਲ੍ਹ ਮਿਲੀ ਭੁਗਤ ਨਾਲ ਸਭ ਕੁਝ ਹੋ ਜਾਂਦਾ। ਜਦ ਤੱਕ ਦੁਕਾਨਦਾਰ ਦਾ ਨਾਮ ਉਜਾਗਰ ਨਹੀਂ ਹੁੰਦਾ, ਤਦ ਤੱਕ ਸਾਡਾ ਇਹ ਮਿਲਾਵਟੀ ਧੰਦਾ ਕਦੇ ਨਹੀਂ ਬੰਦ ਹੋ ਸਕਦਾ, ਖਾਸ ਕਰਕੇ ਇਸ ਸਰਕਾਰ ਦੇ ਵਿੱਚ ਤਾਂ। ਧੰਨਵਾਦ ਜੀ।
ਜੀ, ਬਹੁਤ ਸ਼ੁਕਰੀਆ। ਯਾਨੀ ਕਿ ਜੇ ਲੋਕ ਇਸੇ ਤਰੀਕੇ ਅਵੇਅਰ ਰਹਿਣਗੇ ਤਾਂ ਜ਼ਾਹਿਰ ਜਿਹੀ ਗੱਲ ਹੈ ਸਰਕਾਰਾਂ ਤੇ ਵੀ ਪ੍ਰੈਸ਼ਰ ਬਣੇਗਾ ਔਰ ਜੋ ਲੋਕ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਨੇ ਉਹਨਾਂ ਲਈ ਵੀ ਸ਼ਾਇਦ ਕੋਈ ਸਬਕ ਹੋਏ। ਇੱਕ ਹੋਰ ਕਾਲਰ ਜੁੜੇ ਹੋਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ?
ਮੈਂ ਪੁੱਤਰੀ ਨਸੜੀ ਤੋਂ ਬੋਲਦਾ, ਲਾਭ ਸਿੰਘ, ਜ਼ਿਲ੍ਹਾ ਮਲੇਰਕੋਟਲਾ।
ਜੀ ਜੀ ਹਾਂਜੀ।
ਸਭ ਤੋਂ ਪਹਿਲਾਂ ਤਾਂ ਪੁੱਤਰਾ ਦੇਖੋ, ਆਟਾ ਸੁਣਿਆ, ਮੱਕੀ ਦਾ ਆਟਾ ਸੁਣਿਆ, ਕਣਕ ਦਾ ਆਟਾ ਸੁਣਿਆ, ਚਲੋ ਬਾਜਰੇ ਦੀ ਰੋਟੀ ਵੀ ਖਾਂਦੇ ਰਹੇ ਨੇ। ਤੇ ਦਿਨ ਤਿਉਹਾਰਾਂ ਦੇ ਕੋਈ ਜ਼ਰੂਰੀ ਹੁੰਦਾ ਵੀ ਆਟਾ ਕੁੱਟੂ ਦਾ ਹੀ ਖਾ ਕੇ ਹਰ ਸਾਲ ਬਿਮਾਰ ਹੁੰਦੇ ਨੇ ਬੰਦੇ?
ਅਸਲ 'ਚ ਮੈਂ ਮਾਫ ਕਰਨਾ ਤੁਹਾਨੂੰ ਥੋੜਾ ਜਿਹਾ ਕਰੈਕਟ ਕਰ ਦਿੰਦੀ ਹਾਂ। ਅਸਲ 'ਚ ਜਿਵੇਂ ਡਾਕਟਰ ਸਾਹਿਬ ਵੀ ਦੱਸ ਰਹੇ ਸੀ, ਕੁੱਟੂ ਅਸਲ 'ਚ ਆਟਾ ਹੀ ਨਹੀਂ ਹੈ, ਇਹ ਇਸ ਫਾਈਬਰ ਜ਼ਿਆਦਾ ਹੁੰਦਾ ਔਰ ਨਾਲ ਹੀ ਕਿਉਂਕਿ ਡਾਈਜੈਸਟ ਜਲਦੀ ਹੁੰਦਾ ਹੈ ਔਰ ਇਸ ਕਰਕੇ ਲੋਕ ਜਿਹੜੇ ਨੇ ਸਾਤਵਿਕ ਭੋਜਨ ਦੇ ਤੌਰ ਤੇ ਇਹਨੂੰ ਵਰਤ ਲੈਂਦੇ ਆ। ਔਰ ਤਿਉਹਾਰਾਂ ਦੇ ਵੇਲੇ ਤੁਹਾਡੀ ਗੱਲ ਸਹੀ ਹੈ, ਜ਼ਿਆਦਾ ਇਸ ਦਾ ਇਸਤੇਮਾਲ ਹੁੰਦਾ ਕਿਉਂਕਿ ਅੰਨ ਨਹੀਂ ਖਾਣਾ ਹੁੰਦਾ।
ਉਹ ਤਾਂ ਗੱਲ ਮੰਨੀ ਪੁੱਤਰਾ, ਜਾਣੀ ਮੇਰਾ ਕਹਿਣ ਦਾ ਭਾਵ ਇਹ ਹੈ ਭਈ ਜਦੋਂ ਆਪਦਾ ਦਸਾਂ ਨਹੁੰਆਂ ਦੀ ਕਿਰਤ ਕਰੋ, ਜਿਹੜੇ ਦਿਨ ਤਿਉਹਾਰ ਨੇ ਉਹ ਆਪਾਂ ਨੂੰ ਆਟੇ ਨਾਲ ਥੋੜੀ ਮਨਾਏ ਜਾਣੇ ਨੇ।
ਉਹੀ ਖੁਰਾਕ ਖਾਓ ਜਿਹੜੀ ਆਪਾਂ ਰੋਜ਼ਾਨਾ ਖਾਂਦੇ ਹਾਂ। ਪੁੱਤਰ, ਇੰਨਾ ਹੀ ਕਹਿਣਾ ਬਸ।
ਜੀ, ਠੀਕ ਹੈ ਜੀ, ਬਹੁਤ ਸ਼ੁਕਰੀਆ, ਤੁਸੀਂ ਆਪਣੀ ਗੱਲ ਰੱਖੀ। ਤੇ ਡਾਕਟਰ ਸਾਹਿਬ, ਤੁਸੀਂ ਜਿਵੇਂ ਹੁਣ ਸੁਣ ਰਹੇ ਸੀ ਲੋਕਾਂ ਦੇ ਕੁਝ ਸੁਝਾਅ ਨੇ, ਖੈਰ ਕਈ ਵਾਰ ਕਹਿ ਲਓ ਜਾਣਕਾਰੀ ਦੇ ਅਨੁਸਾਰ ਚਰਚਾ ਹੋ ਜਾਂਦੀ ਹੈ, ਲੇਕਿਨ ਜਿਵੇਂ ਤੁਸੀਂ ਇਸ ਗੱਲ ਤੇ ਚਰਚਾ ਕਰ ਰਹੇ ਸੀ ਕਿ ਇਹ ਈਜ਼ੀਲੀ ਡਾਈਜੈਸਟ ਹੋ ਜਾਂਦਾ, ਇਹ ਵੀ ਇੱਕ ਕਾਰਨ ਹੈ ਕਿ ਕਿਉਂਕਿ ਅੰਨ ਨਹੀਂ ਖਾਣਾ ਹੁੰਦਾ ਤਾਂ ਲੋਕ ਜਿਹੜੇ ਇਹਦਾ ਇਸਤੇਮਾਲ ਕਰਦੇ ਆ। ਹੁਣ ਸਵਾਲ ਇਹ ਸੀ ਕਿ ਜਦੋਂ ਪ੍ਰੀਜ਼ਰਵ ਕਰਕੇ ਰੱਖਦੇ ਆ, ਉਹ ਜਿਵੇਂ ਇੱਕ ਕਾਲਰ ਕਹਿ ਰਹੇ ਸੀ ਕਿ ਲੋਕ ਜਿਹੜੇ ਦੁਕਾਨਦਾਰ ਨੇ ਉਹ ਲੇਬਲ ਹਟਾ ਦਿੰਦੇ ਆ, ਤਾਂ ਇਹ ਤਾਂ ਬਹੁਤ ਵੱਡਾ ਖਿਲਵਾੜ ਹੈ ਔਰ ਜੋ ਦਿੱਲੀ ਦੇ ਵਿੱਚ ਹੋਇਆ, ਇਸ ਤੋਂ ਵੱਡੀ ਐਗਜ਼ਾਮਪਲ ਹੋ ਹੀ ਨਹੀਂ ਸਕਦੀ, ਕੋਈ 200 ਲੋਕ ਬਿਮਾਰ ਹੋਏ ਆ।
ਮੈਮ ਜੀ, ਇਹਦੇ ਬਾਰੇ ਚ ਮੈਂ ਇੱਕ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਵੀ ਨੰਬਰ 1 ਤਾਂ ਜਿਹੜੀ ਪਹਿਲੇ ਕਾਲਰ ਨੇ ਸਵਾਲ ਉਠਾਇਆ, ਉਹਨਾਂ ਨੇ ਕਿਹਾ ਵੀ ਇਹ ਚੈਕਿੰਗ ਨਹੀਂ ਕਰਦੇ ਜਾਂ ਰੇਡ ਨਹੀਂ ਕਰਦੇ, ਜਾਂ ਉਹਨਾਂ ਨੇ ਕਿਹਾ ਵੀ ਲੇਬਲ ਚੇਂਜ ਹੋ ਜਾਂਦਾ। ਮੈਂ ਇਹਦੇ ਚ ਕਹਿਣਾ ਵੀ ਅਗਰ ਕੋਈ ਲੇਬਲ ਚੇਂਜ ਕਰ ਲੈਂਦਾ, ਕੋਈ ਐਕਸਪਾਇਰੀ ਆਪਣੀ ਬਦਲ ਲੈਂਦਾ, ਉਹਦੇ ਵਿੱਚ ਸਾਡੇ ਕੋਲ ਕਿਹੜਾ ਤਰੀਕਾ ਆ? ਸਾਡੇ ਕੋਲ ਤਾਂ ਅਸੀਂ ਤਾਂ ਅਪੀਅਰੈਂਸ ਤੋਂ ਹੀ ਦੇਖ ਸਕਦੇ ਨਾ ਵੀ ਚੀਜ਼ ਜਿਹੜੀ ਆਊਟਡੇਟਡ ਲੱਗਦੀ ਹੈ, ਉਹਦਾ ਕਲਰ, ਕਿਉਂਕਿ ਇਹਦਾ ਕਲਰ ਬੇਸਿਕਲੀ ਭੂਰਾ ਆ, ਭੂਰਾ ਜਿਹਾ ਹਨਾ, ਭੂਰਾ ਸਮਝਦੇ ਨੇ, ਭੂਰਾ ਜਿਹਾ ਕਲਰ ਹੈ ਇਹਦਾ।
ਵਾਕਈ ਵਾਕਈ।
ਵੀ ਬਿਲਕੁਲ ਵਾਈਟ ਨਹੀਂ ਹੁੰਦਾ, ਪਰ ਜਦੋਂ ਇਹਦੇ ਚ ਸੰਘਾੜਿਆਂ ਦਾ ਆਟਾ ਮਿਲਾਉਣਗੇ ਜਾਂ ਕੋਈ ਹੋਰ ਮੈਦਾ ਵਗੈਰਾ ਐਡ ਕਰਨਗੇ, ਅਡਲਟਰੇਸ਼ਨ ਹੋਏਗੀ, ਤੇ ਉਹਦਾ ਕਲਰ ਤੋਂ, ਫਿਜ਼ੀਕਲ ਅਪੀਅਰੈਂਸ ਤੋਂ ਪਤਾ ਚੱਲ ਜਾਂਦਾ। ਪਰ ਅਸੀਂ ਕਿਸੇ ਨੂੰ ਵੀ ਇਹ ਨਹੀਂ ਕਹਿ ਸਕਦੇ ਵੀ ਤੇਰਾ ਸੈਂਪਲ ਅਡਲਟਰੇਟਡ ਹੈ, ਤੇਰਾ ਸੈਂਪਲ ਅਪ ਟੂ ਮਾਰਕ ਨਹੀਂ। ਜਦ ਤਾਈਂ ਉਹ ਅਸੀਂ ਲੈਬ 'ਚ ਭੇਜਣਾ ਸੈਂਪਲ ਤਾਂ ਉੱਥੋਂ ਟੈਸਟ ਹੋ ਕੇ ਆ ਜਾਊਗਾ। ਹੈਰਾਨੀ ਦੀ ਗੱਲ ਹੈ, ਜਦੋਂ ਹੁਣ ਇਹ ਗੱਲ ਸਾਹਮਣੇ ਆ ਗਈ ਨਾ ਨਵਰਾਤਰਿਆਂ ਵਿੱਚ, ਵਰਤ ਦੌਰਾਨ। ਅੱਛਾ, ਦੂਜਾ ਕੁਐਸਚਨ ਸੀ ਭਾਈ ਸਾਹਿਬ ਜੀ ਦਾ, ਜਿਹੜਾ ਉਹਨਾਂ ਨੇ ਕਿਹਾ ਸੀ ਵੀ ਕਿਉਂ ਖਾਂਦੇ ਹੋ, ਇਹ ਉਹਨਾਂ ਦੇ ਰਿਲੀਜਨ ਦਾ, ਸ਼ਰਧਾ ਦਾ ਮੈਟਰ ਹੈ। ਉਹ ਉਹਨੂੰ ਖਾਂਦੇ ਆ, ਅਨਾਜ ਨਹੀਂ ਲੈਂਦੇ, ਉਹ ਲੈ ਲੈਂਦੇ, ਇਹਦੇ ਵਿੱਚ ਅਸੀਂ ਨਹੀਂ ਕਰ ਸਕਦੇ। ਸਵਾਲ ਤਾਂ ਇਹ ਆ ਵੀ ਸ਼ੁੱਧ ਲਓ, ਸੇਫ ਲਓ। ਕਿਉਂਕਿ ਜਿਹੜਾ ਫੂਡ ਸੇਫਟੀ ਐਕਟ ਹੈ, ਕੋਈ ਚੀਜ਼ਾਂ ਕਵਰ ਕਰਦਾ ਵੀ ਦੋ ਹੀ ਕੰਪੋਨੈਂਟ ਹੈ, ਸੇਫ ਐਂਡ ਸਟੈਂਡਰਡ ਫੂਡ। ਔਰ ਐਕਟ ਦੇ ਅਧੀਨ ਜਿਹੜੀ ਕੋਈ ਚੀਜ਼ ਖਾਂਦਾ ਹੈ, ਕਿਤੋਂ ਵੀ ਅਸੀਂ ਚੈਕਿੰਗ ਕਰਦੇ ਆ, ਉਹ ਦੋ ਚੀਜ਼ਾਂ ਤੇ ਤਰ੍ਹਾਂ ਆਪਾਂ ਚੈਕਿੰਗ ਕਰਨਾ, ਦੋ ਪੈਰਾਮੀਟਰ ਤੇ ਦੋ ਚੀਜ਼ਾਂ ਉਹਦੀਆਂ ਉਤਰਦੀਆਂ ਹੋਣ। ਨੰਬਰ 1, ਫॉर ਸੇਲ, ਵੇਚਦਾ ਹੋਵੇ, ਵੇਚਦਾ ਹੋਵੇ। ਸੈਕੰਡ ਹੈਗਾ ਫॉर ਹਿਊਮਨ ਕੰਜ਼ੰਪਸ਼ਨ, ਉਹ ਬੰਦਿਆਂ ਦੇ ਖਾਣ ਵਾਲੀ ਹੋਵੇ, ਹਿਊਮਨ ਕੰਜ਼ੰਪਸ਼ਨ ਲਈ ਹੋਵੇ। ਸੋ ਇਹ ਆਟਾ ਤਾਂ ਉਹਦੇ ਚ ਆ ਹੀ ਗਿਆ, ਕਿਉਂਕਿ for sale and for human consumption. ਇਹਦੇ ਤੇ ਆਪਾਂ ਬਹੁਤਾ ਚਰਚਾ ਨਹੀਂ ਕਰਦੇ ਵੀ ਕੌਣ ਖਾਣ ਨਾ ਖਾਣ, ਆਪਾਂ ਗੱਲ ਕਰਦੇ ਵੀ we are to provide safe and standard item, ਹਨਾ? ਉਹਦੇ ਲਈ ਅਸੀਂ ਲੈਬ 'ਚ ਟੈਸਟ ਕਰਾ ਸਕਦੇ ਹਾਂ। ਇੱਕ ਚੀਜ਼ ਮੈਡਮ ਜੀ ਮੈਂ ਐਡ ਕਰਨੀ ਇੱਥੇ, ਬਹੁਤ ਇੰਪੋਰਟੈਂਟ ਹੈ, ਬਹੁਤ ਇੰਪੋਰਟੈਂਟ। ਉਹ ਇਹ ਹੈ, ਜਦੋਂ ਮੈਂ ਡੀਐਚਓਸ਼ਿਪ ਜੁਆਇਨ ਕੀਤੀ ਆ ਜਦੋਂ ਡੀਐਚਓ ਅਸੀਂ ਜੁਆਇਨ ਕੀਤੀ ਆ, ਸੁਣ ਰਹੇ ਮੈਡਮ ਜੀ ਆਪ ਜੀ?
ਜੀ, ਤੁਹਾਡੀ ਆਵਾਜ਼ ਵਿੱਚ ਬ੍ਰੇਕ ਹੋਈ ਸੀ, ਇੱਕ ਵਾਰ ਤੁਸੀਂ ਅਗਰ ਦੁਬਾਰਾ ਰਿਪੀਟ ਜ਼ਰੂਰ ਕਰ ਦਿਓ।
ਹੁਣ ਠੀਕ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਬੜਾ ਦਰਸ਼ਕਾਂ ਵਾਸਤੇ ਵੀ ਤੇ ਤੁਹਾਡੇ ਡੇਲੀ ਪੋਸਟ ਦੇ ਥਰੂ ਮੈਂ ਮੈਸੇਜ ਦੇਣਾ ਚਾਹੁੰਦਾ ਵੀ ਸਰਕਾਰ ਨੂੰ ਇਹ ਅਪੀਲ ਹੈ ਵੀ ਜਦੋਂ ਤੁਹਾਡੇ ਕੋਲ ਮਾਈਕਰੋ ਟੈਸਟਿੰਗ ਵਾਸਤੇ ਹਾਈਜੀਨ ਚੈੱਕ ਕਰਨੀ ਹੁੰਦੀ ਨਾ, ਚਾਹੇ ਉਹ ਨਾਨ ਵੈਜ ਦੀ ਕਰੀਏ, ਚਾਹੇ ਉਹ ਕਿਸੇ ਚੀਜ਼ ਦੀ ਵੀ, ਚਾਹੇ ਉਹ ਪੈਰਿਸ਼ੇਬਲ ਚੀਜ਼ਾਂ 'ਚ ਤਾਂ ਖਾਸ ਕਰਕੇ ਆ ਜਿਹੜੀਆਂ ਖਰਾਬ ਹੋਣ ਵਾਲੀਆਂ ਚੀਜ਼ਾਂ ਜਲਦੀ। ਸੋ ਉਹਦੇ ਵਿੱਚ ਇੱਕ ਮਾਈਕਰੋ ਟੈਸਟਿੰਗ ਸ਼ੁਰੂ ਹੋਈ ਸੀ, ਜਿਹੜੀ ਬਹੁਤ ਜ਼ਿਆਦਾ ਮੀਡੀਆ ਵਿੱਚ ਵੀ ਹਾਈਲਾਈਟ ਹੋਈ ਵੀ ਇਨਫਰਾਸਟ੍ਰਕਚਰ ਸਾਡੇ ਲੈਵਲ ਤੇ ਸਾਰੀ ਜਗ੍ਹਾ ਤੇ ਡਿਸਟ੍ਰਿਕਟ ਲੈਵਲ ਤੇ ਆ ਗਿਆ, ਫਰੀਜ਼ਰ ਆ ਗਏ, ਚਿੱਲਰ ਆ ਗਏ, ਕੈਰੀਅਰ ਆ ਗਏ। ਬੇਸਿਕਲੀ ਆਪਾਂ ਕੋਲਡ ਚੇਨ ਮੇਨਟੇਨ ਕਰਨੀ ਹੁੰਦੀ ਆ, ਠੀਕ ਹੈ ਜੀ?
ਜੀ।
ਕੋਲਡ ਚੇਨ ਮਤਲਬ ਉਹਦੇ ਚ ਪ੍ਰੀਜ਼ਰਵੇਟਿਵ ਨਹੀਂ ਪਾਉਣਾ ਚੀਜ਼ਾਂ 'ਚ ਆਪਾਂ, ਜਿੱਦਾਂ ਫਾਰਮੈਲਿਨ ਪਾ ਦਿੰਨੇ ਆ, ਠੀਕ ਹੈ। ਉਹ ਮਾਈਕਰੋ ਟੈਸਟਿੰਗ ਡਿਸਟ੍ਰਿਕਟ ਲੈਵਲ ਤੇ ਤਾਂ ਸਮਾਨ ਆ ਗਿਆ ਉਹਦੇ ਵਾਸਤੇ, ਬਟ ਜਿਹੜੀ ਫੂਡ ਐਂਡ ਡਰੱਗ ਲੈਬ ਖਰੜ ਆ, ਉੱਥੇ ਸੁਣਦੇ ਸੀ ਜੀ ਉਹਨਾਂ ਕੋਲ ਇਨਫਰਾਸਟ੍ਰਕਚਰ ਹੈ ਨਹੀਂ, ਉਹਨਾਂ ਕੋਲ ਅਜੇ ਉਹ ਚੀਜ਼ਾਂ ਫੈਸਿਲਿਟੀ ਹੈ ਨਹੀਂ ਮਾਈਕਰੋ ਟੈਸਟਿੰਗ ਲਈ, ਇਸ ਕਰਕੇ ਨਹੀਂ ਹੋ ਸਕਦੀ। ਅਸੀਂ ਕਹਿੰਦੇ ਜਲਦੀ ਤੋਂ ਜਲਦੀ ਮਾਈਕਰੋ ਟੈਸਟਿੰਗ ਸ਼ੁਰੂ ਕੀਤੀ ਜਾਵੇ। ਉਹ ਇਸ ਕਰਕੇ ਜੇ ਇਹ ਫੂਡ ਸਾਡਾ ਫੂਡ ਪੋਇਜ਼ਨਿੰਗ, ਆਬਵੀਅਸਲੀ ਇਹ ਇੱਕ ਕੰਟੈਮੀਨੇਟਡ ਫੂਡ ਹੈ, ਆਬਵੀਅਸਲੀ ਇਹਦੇ ਵਿੱਚ ਗਰੋਥ ਆ ਗਈ ਹੈ ਕੋਈ ਬੈਕਟੀਰੀਅਲ, ਵਾਇਰਲ ਜਾਂ ਫੰਗਲ।
ਜੀ, ਪਰ ਮਾਫ ਕਰਨਾ ਡਾਕਟਰ ਸਾਹਿਬ, ਲਖਵੀਰ ਜੀ, ਕਿਉਂਕਿ ਸਵਾਲ ਇਹ ਵੀ ਹੈ ਨਾ, ਮੈਂ ਜਿਵੇਂ ਤੁਹਾਨੂੰ ਸਟਾਰਟਿੰਗ 'ਚ ਕਿਹਾ ਸੀ ਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਸਿਰਫ ਨਵਰਾਤਰੇ ਹੀ ਕਿਉਂ, ਦੀਵਾਲੀ ਤੋਂ ਪਹਿਲਾਂ ਜਾਂ ਹੋਰ ਜਿੰਨੇ ਵੀ ਭਾਰਤ ਦੇ ਵਿੱਚ ਤਿਉਹਾਰ ਆਉਂਦੇ, ਉਹਨਾਂ ਤਿਉਹਾਰਾਂ ਤੋਂ ਪਹਿਲਾਂ ਹੀ ਜਿਹੜੀਆਂ ਸਿਹਤ ਵਿਭਾਗ ਦੀਆਂ ਟੀਮਾਂ ਉਹ ਐਕਟਿਵ ਹੋ ਜਾਂਦੀਆਂ। ਕਿਉਂ ਨਹੀਂ ਤੁਹਾਨੂੰ ਲੱਗਦਾ ਕਿ ਇਹ ਸੀਰੀਜ਼ 'ਚ ਅਗਰ ਹੋਏ, ਰੈਗੂਲਰ ਚੈਕਿੰਗ ਹੋਏ, ਯਾਨੀ ਕਿ ਚਾਹੇ ਦੁਕਾਨਦਾਰ ਨੇ, ਚਾਹੇ ਹੋਲਸੇਲਰ ਨੇ, ਇੱਥੋਂ ਤੱਕ ਕਿ ਚਾਹੇ ਕਸਟਮਰ ਨੇ, ਉਹਨਾਂ ਤੱਕ ਅਵੇਅਰਨੈਸ ਹੋਏਗੀ ਕਿ ਜੇ ਰੈਗੂਲਰ ਚੈਕਿੰਗ ਹੋ ਰਹੀ ਹੈ, ਉਹ ਵੀ ਇਨਸ਼ੋਰ ਹੋਣਗੇ ਕਿ ਸਾਨੂੰ ਚੰਗਾ ਜਿਹੜਾ ਖਾਣਾ ਅਸੀਂ ਲੈ ਰਹੇ, ਚਾਹੇ ਅਸੀਂ ਪੈਕੇਟ ਫੂਡ ਲੈ ਰਹੇ ਹਾਂ, ਔਰ ਦੂਸਰਾ ਜਿਹੜੇ ਵੇਚਣ ਵਾਲੇ ਨੇ ਉਹਨਾਂ ਨੂੰ ਵੀ ਲਈ ਵੀ ਇੱਕ ਸਬਕ ਹੋਏਗਾ ਜੇ ਦੋ ਚਾਰ ਐਗਜ਼ਾਮਪਲਸ ਪੇਸ਼ ਕਰ ਦਿੱਤੀਆਂ ਜਾਣਗੀਆਂ ਤਾਂ।
ਇਹਦੇ ਵਿੱਚ ਨਾ ਜਿਹੜਾ ਡੀਐਚਓਸ਼ਿਪ ਦਾ ਮੇਰਾ ਪਰਸਨਲ ਐਕਸਪੀਰੀਅੰਸ ਹੈ, ਉਹਦੇ ਵਿੱਚ ਮੈਂ ਦੇਖਦਾ ਕਈ ਅਲੱਗ-ਅਲੱਗ ਪੱਧਰ ਤੇ ਇਹਦੇ ਚ ਲੈਪਸਸ ਹੈਗੇ ਆ, ਲੂਪ ਹੋਲ ਹੈਗੇ ਆ, ਜਿਹਦਾ ਨਜਾਇਜ਼ ਫਾਇਦਾ ਲੋਕ ਉਠਾ ਜਾਂਦੇ ਆ, ਫੂਡ ਬਿਜ਼ਨਸ ਆਪਰੇਟਰ ਉਠਾ ਜਾਂਦੇ ਆ, ਠੀਕ ਹੈ ਜੀ। ਉਹ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵੀ ਜਿਵੇਂ ਤੁਸੀਂ ਕਿਹਾ ਰੈਗੂਲਰ ਚੈਕਿੰਗ ਹਨਾ, ਰੈਗੂਲਰ ਚੈਕਿੰਗ ਆਬਵੀਅਸਲੀ ਇਹ ਉਦੋਂ ਹੀ ਜ਼ਿਆਦਾ ਕਰਦੇ ਆ ਫੂਡ ਵਾਲੇ ਵੀ ਉਹ ਜਦੋਂ ਕਿ ਤਿਉਹਾਰ ਆ ਜਾਂਦੇ, ਫੈਸਟੀਵਲ ਆ ਜਾਂਦੇ, ਜਿੱਦਾਂ ਹੁਣ ਆਉਣ ਵਾਲਾ ਸਮਾਂ ਆ ਸਾਡਾ, ਕਿਉਂਕਿ ਉਹ ਸਮਝਦੇ ਵੀ ਉਦੋਂ ਡਿਮਾਂਡ ਜ਼ਿਆਦਾ ਆ, ਔਰ ਡਿਮਾਂਡ ਜਦੋਂ ਜ਼ਿਆਦਾ ਆਉਣੀ, ਇਹਨਾਂ ਨੇ ਬਲਕ ਵਿੱਚ ਮਠਿਆਈ ਬਣਾ ਕੇ ਇੱਕ ਜਗ੍ਹਾ ਤੇ ਉਦੋਂ ਇਹਨਾਂ ਨੇ ਖੋਇਆ ਮਿਲਕ ਪ੍ਰੋਡਕਟ ਵੀ ਉਹ ਸਿੰਥੈਟਿਕ ਜਿਹੜਾ ਉਹ ਆਉਣ ਲੱਗ ਪੈਣਾ ਸਾਰਾ।
ਉਹ ਜਿਹੜਾ ਚੀਜ਼ ਉਦੋਂ ਆਉਣ ਲੱਗ ਪੈਣੀ ਆ, ਉਹਦੇ ਵਿੱਚ ਜਿਹੜਾ ਇਹਦੇ ਵਿੱਚ ਜਿਹੜੇ ਚਾਂਸਸ ਦਾ, ਇਸ ਕਰਕੇ ਅਸੀਂ ਜ਼ਿਆਦਾ ਰੇਡ ਤੇਜ਼ੀ ਨਾਲ ਕਰਦੇ ਆ, ਸਾਡਾ ਜਿਹੜਾ ਇਹ ਕਾਰਵਾਈਆਂ ਜ਼ਿਆਦਾ ਜਲਦੀ ਹੁੰਦੀਆਂ। ਪਰ ਤੁਸੀਂ ਠੀਕ ਕਹਿੰਦੇ ਹੋ ਵੀ ਇਹ ਜਿਹੜਾ ਰੇਡ ਹੈ, ਰੈਗੂਲਰ ਚੈਕਿੰਗ ਹੋਣੀ ਚਾਹੀਦੀ ਆ। ਹਾਲਾਂਕਿ ਇਹ ਟਾਰਗੇਟਸ ਜਿਹੜੇ ਆ, ਤਿੰਨ ਤਰ੍ਹਾਂ ਦੇ ਸੈਂਪਲ ਭਰੇ ਜਾਂਦੇ ਆ ਸਾਡੇ ਵੱਲੋਂ। ਇੱਕ ਹੁੰਦੇ ਲੀਗਲ ਸੈਂਪਲ, ਠੀਕ ਹੈ ਜੀ, ਜਿਹਦੇ ਸੇਫ ਜਾਂ ਅਨਸੇਫ ਆ ਜਾਣਾ ਜਾਂ ਸਬ ਸਟੈਂਡਰਡ ਆ ਜਾਣਾ ਤਾਂ ਕੋਰਟ ਵਿੱਚ ਕੇਸ ਲੱਗਣਾ। ਇੱਕ ਉਹ ਆ ਸੈਂਪਲ ਜਿਹੜੇ ਆ ਅਸੀਂ ਸਰਵੇਲੈਂਸ ਸੈਂਪਲ ਕਰਦੇ ਆ, ਜਿਨ੍ਹਾਂ 'ਚ ਲੀਗਲ ਕਾਰਵਾਈ ਨਹੀਂ ਹੋਣੀ, ਪਰ ਉਹਦਾ ਕੁਆਲਿਟੀ, ਉਹਦਾ ਚੈਕਿੰਗ ਹੋਣੀ ਆ। ਫੂਡ ਐਂਡ ਡਰੱਗ ਲੈਬ ਨੂੰ ਉਦਾਂ ਹੀ ਜਾਣੇ, ਉਹਦਾ ਪੈਮਾਨਾ ਦੇਖਿਆ ਜਾਣਾ ਵੀ ਖਰਾ ਉਤਰਦਾ ਕਿ ਨਹੀਂ ਉਤਰਦਾ, ਠੀਕ ਹੈ ਜੀ। ਸੋ ਤੀਜਾ ਸੈਂਪਲ ਚੈਕਿੰਗ ਜਿਹੜੀ ਹਾਈਜੀਨ ਦੀ ਵੀ ਆਪਾਂ ਕਰਦੇ ਆ, ਉਹਦੇ ਵਿੱਚ ਜਿਹੜਾ ਆਪਾਂ ਜਿਹੜੇ ਰੇਡ ਦੌਰਾਨ ਅਸੀਂ ਕੋਈ ਵੀਆਈਪੀ ਆ ਜਾਂਦਾ, ਅਸੀਂ ਉਹਨਾਂ ਦੇ ਵੀ ਸੈਂਪਲਿੰਗ ਕਰਦੇ ਆ। ਹੁਣ ਗੱਲ ਇੱਕ ਕਰਦੀ, ਸਾਡੇ 'ਚ ਇੱਕ ਬਹੁਤ ਵੱਡੀ ਕਮੀ ਆ ਸਾਡੇ ਇੱਥੇ ਜਿਹੜੀ ਮੈਂ ਪਾਉਣਾ ਦੇਖੀ ਆ, ਤੁਸੀਂ ਵੀ ਦੇਖੋਗੇ ਵੀ ਜਦੋਂ ਕੋਈ ਬੱਚਾ ਕੇਕ ਖਾ ਕੇ ਜੇ ਕਿਸੇ ਦੀ ਡੈਥ ਹੋ ਜਾਂਦੀ, ਚਾਹੇ ਉਹ ਪਟਿਆਲੇ 'ਚ ਹੋ ਜਾਂਦੀ ਆ ਜਾਂ ਕੋਈ ਫੂਡ ਹੋਰ ਕੁਝ ਲੈ ਕੇ ਜਿੱਦਾਂ ਲੈਂਦੇ ਆ ਉਹਦੇ ਨਾਲ ਹੋ ਜਾਂਦੀ ਆ, ਉਦੋਂ ਹੀ ਆਪਾਂ ਹੁਕਮ ਹੋ ਜਾਂਦੇ ਜਾਰੀ ਵੀ ਹੁਣ ਕੇਕ ਦੇ ਸੈਂਪਲ ਭਰੇ ਜਾਣ, 10-10 ਸੈਂਪਲ, ਸਵੇਰੇ ਉੱਠੋ ਕੱਲ ਨੂੰ ਕੇਕ ਦੇ ਸੈਂਪਲ ਭਰੋ। ਇਹ ਰੂਟੀਨ 'ਚ ਚੈਕਿੰਗ ਚਾਹੀਦੀ ਹੈ। ਔਰ ਖਾਸ ਕਰਕੇ ਜਿਹੜੀ ਚੀਜ਼ਾਂ ਦੀ ਲਾਈਫ ਸ਼ਾਰਟ ਲਾਈਫ ਹੈ, ਉਹ ਜਿਹੜਾ ਵੈਂਡਰ ਹੈ ਉਹਨੂੰ ਵੀ ਬੜਾ ਧਿਆਨ ਰੱਖਣਾ ਚਾਹੀਦਾ ਵੀ ਸ਼ਾਰਟ ਲਾਈਫ ਚੀਜ਼ਾਂ ਨੂੰ ਉਹ ਰੈੱਡ ਮਾਰਕ ਕਰੇ ਆਪਣੀ ਜਿਹੜਾ ਉਹਦਾ ਰੈਕ ਹੈ ਉਹਨੂੰ, ਵੀ ਉੱਥੇ ਉਹਦਾ ਧਿਆਨ ਵਾਰ-ਵਾਰ ਜਾਵੇ ਵੀ ਐਕਸਪਾਇਰ ਤਾਂ ਨਹੀਂ ਹੋ ਗਈ ਆਈਟਮ। ਨੰਬਰ 2, ਜਿਹੜੀ ਸਾਡੇ ਫੂਡ ਵਾਲੇ ਆ ਉਹ ਵੀ ਖਾਸ ਕਰਕੇ ਪੈਰਿਸ਼ੇਬਲ ਚੀਜ਼ਾਂ ਦੇਖਣ, ਕਿਉਂਕਿ ਮੈਂ ਜਿਹੜੀਆਂ ਚੀਜ਼ਾਂ ਦੀ ਸ਼ਾਰਟ ਲਾਈਫ ਹੈ ਉਹ ਮੈਂ ਵੱਡੇ ਤੋਂ ਵੱਡੇ ਦੁਕਾਨਦਾਰਾਂ ਦੇ ਵਿੱਚ ਵੀ ਇਹ ਕਮੀ ਪਾਈ ਆ, ਜਿਹੜੇ ਬਹੁਤ ਆਪਣੇ ਆਪ ਨੂੰ ਨਾਮੀ ਗ੍ਰਾਮੀ ਆ। ਹੁਣ ਨਾਂ ਕੀ ਇੱਥੇ ਲੈਣਾ, ਹੁਸ਼ਿਆਰਪੁਰ ਚ ਬੱਸ ਸਟੈਂਡ ਦੇ ਲਾਗੇ ਇੱਕ ਬਹੁਤ ਵੱਡਾ ਮਾਲ ਹੈ, ਉਹਦਾ ਨਾਂ ਹੈ ਹੁਸ਼ਿਆਰਪੁਰ ਚ। ਉੱਥੇ ਮੈਂ ਇੰਨੀ ਐਕਸਪਾਇਰੀ ਕੱਢੀ, ਮੈਂ ਕਿਹਾ ਯਾਰ ਤੁਸੀਂ ਦੇਖਦੇ ਹੀ ਨਹੀਂ ਹੋ ਇੰਨਾ ਇੰਨਾ ਚਿਰ ਇਸ ਚੀਜ਼ ਨੂੰ, ਮੈਦਾ ਬੇਸਣ ਜਿਹੜਾ ਚੀਜ਼ ਆ ਜਿਹੜੀ ਐਕਸਪਾਇਰ ਹੋ ਗਈ। ਔਰ ਆਹ ਸੀਜ਼ਨ ਤਾਂ ਖਾਸ ਕਰਕੇ ਇਦਾਂ ਦਾ, ਇਹਦੇ ਚ ਤਾਂ ਬਹੁਤ ਜਲਦੀ ਤੁਹਾਡੇ ਘਰ ਚ ਆਟਾ ਪਿਆ ਸੁਸੁਰੀ ਲੱਗ ਜਾਣੀ, ਇਨਸੈਕਟ ਉਹਦੇ ਚ ਆ ਜਾਣੇ। ਸੋ ਇਹ ਚੈਕਿੰਗ ਰੈਗੂਲਰ ਚਾਹੀਦੀ ਹੈ ਔਰ ਅਵੇਅਰਨੈਸ ਕੈਂਪਸ।
ਜੀ ਲਖਵੀਰ ਜੀ, ਦੋ ਕਾਲਰ ਜੁੜੇ ਨੇ, ਤੁਹਾਨੂੰ ਸੁਣ ਰਹੇ ਨੇ, ਉਹਨਾਂ ਦਾ ਅਸੀਂ ਪੱਖ ਸੁਣ ਲੈਂਦੇ ਕੀ ਕਹਿਣਾ ਚਾਹੁੰਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਹੋ ਤੇ ਕੀ ਇਸ ਮਸਲੇ ਤੇ ਕਹਿਣਾ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਜੀ।
ਦਵਾਰਕਾਨਾਥ ਪਠਾਨਕੋਟ ਤੋਂ ਬੋਲਦਾ ਜੀ।
ਹਾਂਜੀ।
ਮੈਡਮ ਜੀ, ਅਸੀਂ ਕੀ ਜਵਾਬ ਦੇਣਾ, ਡਾਕਟਰ ਸਾਹਿਬ ਨੇ ਆਪੇ ਜਵਾਬ ਦੇ ਦਿੱਤਾ ਕਿ ਇੰਨੀ ਐਕਸਪਾਇਰ ਚੀਜ਼ਾਂ ਪਈਆਂ ਹੋਈਆਂ ਨੇ, ਅਜੇ ਤੱਕ ਕੋਈ ਕਾਰਵਾਈ ਨਹੀਂ ਹੁੰਦੀ। ਹੁਣ ਜੇ ਕਾਰਵਾਈ ਕਰਨ ਤੇ ਇਹਨਾਂ ਨੂੰ ਅੱਗੇ ਹਿੱਸਾ ਨਹੀਂ ਮਿਲਦਾ। ਤੇ ਇਸ ਕਰਕੇ ਰੂਟੀਨ ਦੀ ਚੈਕਿੰਗ ਹੋਣੀ ਚਾਹੀਦੀ ਹੈ, ਕਿਉਂਕਿ ਨਕਲੀ ਚੀਜ਼ਾਂ ਬਹੁਤ ਜ਼ਿਆਦਾ ਨੇ। ਤੇ ਇਹ ਇਸ ਤੋਂ ਪਹਿਲਾਂ ਇਹਨਾਂ ਦੇ ਬਾਂਡ ਭਰਾਉਣੇ ਚਾਹੀਦੇ ਨੇ ਹਰ ਦੁਕਾਨ ਦੇ ਵੀ ਜੇ ਤੁਹਾਡਾ ਕੋਈ ਮਾਲ ਫੜਿਆ ਜਾਵੇ ਤੁਹਾਡਾ ਕੈਂਸਲ ਹੋਏਗਾ ਜਿਹੜਾ ਆਪਣਾ ਤੁਹਾਡਾ ਪੱਤਰ ਹੈ। ਧੰਨਵਾਦ, ਮਿਹਰਬਾਨੀ ਜੀ।
ਜੀ, ਬਹੁਤ ਸ਼ੁਕਰੀਆ। ਇੱਕ ਹੋਰ ਕਾਲਰ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਜੁੜੇ ਹੋ?
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਗੁਰਜੰਟ ਸਿੰਘ ਬੋਲਦਾ ਜੀ ਬਰਨਾਲੇ ਤੋਂ।
ਜੀ।
ਡਾਕਟਰ ਲਖਵੀਰ ਜੀ ਦਾ ਮੈਂ ਬਹੁਤ ਇੰਟਰਵਿਊ ਸੁਣਦਾ ਰਹਿੰਦਾ ਜੀ, ਔਰ ਜਦੋਂ ਵੀ ਰੇਡ ਕੀਤੀ ਇਹਨਾਂ ਨੇ, ਮੈਂ ਬਹੁਤ ਚੰਗੀ ਤਰ੍ਹਾਂ ਇਹਨਾਂ ਨੂੰ ਵਾਚਦਾ ਰਿਹਾ। ਇਹਨਾਂ ਵਰਗਾ ਨਿਧੜਕ ਅਫਸਰ ਮੈਂ ਸਾਡੇ ਮਹਿਕਮੇ 'ਚ ਨਹੀਂ ਦੇਖਿਆ। ਮੈਂ ਵੀ ਇਸੇ ਮਹਿਕਮੇ 'ਚੋਂ ਰਿਟਾਇਰ ਕਰਮਚਾਰੀ ਹਾਂ ਜੀ।
ਜੀ ਜੀ ਜੀ।
ਤੇ ਐਕਚੁਅਲੀ ਕੰਮ ਇਹ ਹੈ ਵੀ ਜਿਹੜਾ ਅਫਸਰ ਕੰਮ ਕਰਨਾ ਚਾਹੁੰਦਾ, ਉਹਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਕੁੱਤੀ ਚੋਰਾਂ ਨਾਲ ਰਹੀ ਹੈ ਜੀ ਇੱਥੇ। ਸਮਝ ਗਏ ਜੀ? ਮੈਂ ਤਾਂ ਇਹੀ ਗੱਲ ਕਹਿਣਾ ਵੀ ਇੰਨਾ ਵਧੀਆ ਕੰਮ ਕਰ ਰਹੇ ਸੀਗੇ ਸਾਡੇ ਅਫਸਰ ਸਾਹਿਬਾਨ ਇਹ, ਇਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਗਿਆ। ਨਾਲ ਦੀ ਨਾਲ ਹੈਲਥ ਮਿਨਿਸਟਰ ਦਾ ਫੋਨ ਆ ਗਿਆ, ਇੱਧਰੋਂ ਆ ਗਿਆ, ਇਹ ਨਹੀਂ ਕਰਨਾ, ਜੇ ਨਹੀਂ ਕਰਨਾ, ਉਹ ਨਹੀਂ ਕਰਨਾ। ਮਤਲਬ ਇੱਥੇ ਕੁੱਤੀ ਚੋਰਾਂ ਨਾਲ ਰਹੀ ਹੈ, ਬਸ ਇੰਨਾ ਹੀ ਕਹਿਣਾ ਸੀਗਾ ਜੀ।
ਠੀਕ ਹੈ ਜੀ, ਬਹੁਤ ਸ਼ੁਕਰੀਆ। ਡਾਕਟਰ ਲਖਵੀਰ ਲਗਾਤਾਰ ਸਾਡੇ ਨਾਲ ਬਣੇ ਹੋਏ ਨੇ, ਕਿਉਂਕਿ ਡਾਕਟਰ ਸਾਹਿਬ, ਤੁਸੀਂ ਜੋ ਕੰਮ ਕੀਤਾ, ਕਾਲਰਸ ਜਿਹੜੇ ਤੁਹਾਨੂੰ ਦੇਖਦੇ ਨੇ ਰੈਗੂਲਰ, ਉਹ ਅੱਜ ਵੀ ਤੁਹਾਨੂੰ ਸੁਣ ਰਹੇ ਆ। ਸੋ ਆਖਰੀ ਸਵਾਲ ਲਵਾਂਗੇ, ਕਿਉਂਕਿ ਇਹ ਮਸਲਾ ਤਾਂ ਹਾਲਾਂਕਿ ਬਹੁਤ ਵੱਡਾ ਹੈ, ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਜੁੜਿਆ ਹੋਇਆ ਮਸਲਾ ਹੈ। ਤੁਹਾਡਾ ਜੋ ਹੁਣ ਤੱਕ ਦਾ ਤਜਰਬਾ ਇਸ ਡਿਪਾਰਟਮੈਂਟ ਦੇ ਵਿੱਚ ਰਿਹਾ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਕੋਈ ਰਸਤਾ ਹੈ ਜਿਹਦੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਹੋਏ ਔਰ ਕੁਝ ਇੱਕ ਸਟਰਕਚਰ ਇਹੋ ਜਿਹਾ ਬਣੇ ਕਿ ਟਾਈਮ ਟਾਈਮ ਤੇ ਚੈਕਿੰਗ ਵੀ ਹੋਏ ਔਰ ਇਹ ਬਾਕੀ ਇਹ ਸਮੂਥਲੀ ਚੱਲੇ, ਇਹ ਨਾ ਹੋਏ ਕਿ ਸਿਰਫ ਤਿਉਹਾਰਾਂ ਮੌਕੇ ਹੀ ਡਿਪਾਰਟਮੈਂਟ ਐਕਟਿਵ ਹੋਏ?
ਦੇਖੋ ਮੈਮ ਜੀ, ਗੱਲ ਇਹ ਆ ਵੀ ਜਦੋਂ ਤਾਈਂ ਫੂਡ ਸੇਫਟੀ ਡਿਪਾਰਟਮੈਂਟ ਤੇ ਤੁਸੀਂ ਸਵਾਲ ਉਠਾ ਕੇ ਕੀ ਕਰੋਗੇ ਵੀ ਇਹ ਮਹੀਨੇ ਲੈਂਦੇ ਆ, ਜਾਂ ਕਿਸੇ ਤਰ੍ਹਾਂ ਦੇ ਸਵਾਲ ਸੁਣਨ ਨੂੰ ਮਿਲਦੇ ਰਹਿੰਦੇ ਆ, ਜਾਂ ਇਹ ਚੈਕਿੰਗ ਨਹੀਂ ਕਰਦੇ, ਇਹ ਤਿਉਹਾਰਾਂ 'ਚ ਜਾਗ ਪੈਂਦੇ ਆ, ਜਦੋਂ ਕੋਈ ਮਰ ਜਾਂਦਾ, ਕੈਜੂਅਲਟੀ ਹੋ ਜਾਂਦੀ, ਉਦੋਂ ਹੀ ਉੱਠ ਕੇ ਆ ਜਾਂਦੇ ਆ। ਤੇ ਜਿਹੜੀ ਮੈਂ ਉਹ ਬੇਨਤੀ ਕਰਦਾ ਵੀ ਜਿਹੜੇ ਇਹੋ ਜਿਹੇ ਸਵਾਲ ਉੱਠਦੇ ਆ, ਉਹਨਾਂ ਦਾ ਤਾਂ ਇੱਕੋ ਹੀ ਵਿਰਾਮ ਆ। ਨੰਬਰ 1 ਤਾਂ ਜਿਹੜੀ DHO ਆ, ਉਹ ਬਿਲਕੁਲ ਟਰਾਂਸਪੇਰੈਂਟਲੀ ਕਾਰਵਾਈ ਕਰਨ, ਲੋਕਾਂ ਨੂੰ ਦਿਸੇ ਤੇ ਐਕਸ਼ਨ ਹੋ ਰਿਹਾ। ਹੁਣ ਜੇ ਆਪਾਂ ਇਹਨਾਂ ਆਪਣੇ ਪੀਰੀਅਡ ਦੌਰਾਨ, ਟੈਨਿਓਰ ਦੌਰਾਨ ਕੰਮ ਕੀਤਾ ਤੇ ਲੋਕਾਂ ਨੂੰ ਦਿਸਿਆ ਤਾਂ ਹੈਗਾ ਹੀ ਆ। ਮਤਲਬ ਐ ਤਾਂ ਨਹੀਂ ਹੈ ਵੀ ਅਸੀਂ, ਮੈਂ ਕਹਿੰਦਾ ਮੇਰੇ ਜਿਹੜੇ ਹੋਰ ਫੂਡ ਸੇਫਟੀ ਡਿਪਾਰਟਮੈਂਟ 'ਚ ਜਿਹੜੇ ਵੀ ਜਿੰਨੇ DHO designated ਅਫਸਰ ਆ, ਫੂਡ ਸੇਫਟੀ ਅਫਸਰ ਹੈ, ਬਹੁਤ ਵੱਡੀਆਂ ਤਨਖਾਹਾਂ ਲੈਂਦੇ ਹੋ ਮਿੱਤਰੋ ਤੁਸੀਂ, ਬਹੁਤ ਵੱਡਾ, ਔਰ ਜੇ ਤੁਸੀਂ ਪ੍ਰੋਪਰਲੀ ਡਿਊਟੀ ਨਹੀਂ ਨਾ ਕਰਦੇ।
ਅੱਛਾ, ਮੈਂ ਮਾਫੀ ਨਾਲ ਰੋਕਾਂਗੀ ਡਾਕਟਰ ਸਾਹਿਬ, ਇੱਕ ਤੁਸੀਂ ਜਾਂਦੇ ਜਾਂਦੇ ਇਸ ਗੱਲ ਦਾ ਜਵਾਬ ਸ਼ਾਰਟ ਆਪਣੇ ਸ਼ਬਦਾਂ 'ਚ ਜ਼ਰੂਰ ਦਿੰਦੇ ਜਾਇਓ। ਕਾਲਰਸ ਕਹਿੰਦੇ ਕਿ ਅਸੀਂ ਤੁਹਾਨੂੰ ਲਗਾਤਾਰ ਸੁਣ ਰਹੇ ਹਾਂ। ਉਹ ਕਹਿੰਦੇ ਕਿ ਉਹਨਾਂ ਨੇ ਜੋ ਸ਼ਬਦਾਂ ਦੀ ਵਰਤੋਂ ਕੀਤੀ ਕਿ ਸਾਰੇ ਰਲੇ ਮਿਲੇ ਨੇ, ਉਹ ਕਹਿੰਦੇ ਤੁਸੀਂ ਕੰਮ ਕਰ ਰਹੇ ਸੀ ਪਰ ਤੁਹਾਨੂੰ ਕੰਮ ਨਹੀਂ ਕਰਨ ਦਿੱਤਾ ਗਿਆ। ਤੁਹਾਡੇ ਐਕਸਪੀਰੀਅੰਸ 'ਚ ਕਦੀ ਇਦਾਂ ਹੋਇਆ ਤੁਹਾਡੇ ਟੈਨਿਓਰ ਦੇ ਵਿੱਚ ਕਿ ਤੁਸੀਂ ਰੇਡ ਕੀਤੀ ਹੋਏ, ਉਸ ਤੋਂ ਬਾਅਦ ਤੁਹਾਨੂੰ ਕਾਲ ਆਈ ਹੋਏ ਕਿ ਨਹੀਂ, ਇਸ ਤੇ ਕਾਰਵਾਈ ਨਹੀਂ ਕਰਨੀ?
ਮੈਡਮ ਜੀ, ਇਹੀ ਸਭ ਤੋਂ ਵੱਡਾ ਕਾਰਨ ਆ ਜਿਹੜਾ ਲੋਕਾਂ ਨੂੰ ਅਡਲਟਰੇਟਡ ਫੂਡ ਮਿਲਦਾ। ਕਾਰਨ ਹੋਰ ਵੀ ਆ, ਪਰ ਇਹ ਸਭ ਤੋਂ ਵੱਡਾ ਕਾਰਨ ਹੈ ਵੀ ਜਿਹੜੀ ਪੋਲੀਟੀਕਲ ਲੋਕਾਂ ਦੀ ਇੰਟਰਫੀਰੈਂਸ ਹੈ, ਮੰਤਰੀਆਂ ਦਾ ਫੋਨ ਆ ਜਾਣਾ, MLA ਦਾ ਫੋਨ ਆ ਜਾਣਾ।
ਤੁਹਾਨੂੰ ਆਇਆ ਕਦੀ ਕਾਲ ਲਖਵੀਰ ਜੀ, ਤੁਹਾਨੂੰ ਕਦੀ ਕਾਲ ਆਇਆ ਕਿਸੇ ਮੰਤਰੀ ਦਾ?
ਬਹੁਤ ਵਾਰ ਆਈ ਜੀ, ਬਹੁਤ ਵਾਰ ਆਈਆਂ। ਜਿੱਥੇ ਜਾ ਕੇ ਕਰਦੇ ਸੀ, ਜਿਹੜੀ ਸ਼ਾਪ ਖਰੀ ਹੁੰਦੀ ਸੀ, ਜਿਹੜੀ ਕੋਈ ਵੱਡੀ ਹੁੰਦੀ ਸੀ ਉਹ। ਔਰ ਇੱਕ ਮੈਂ ਸਵਾਲ ਜੋੜਦਾ ਵੀ ਜਲੰਧਰ ਦੀ ਇੱਕ ਸਭ ਤੋਂ ਲੀਡਿੰਗ ਸਵੀਟ ਸ਼ਾਪ ਹੈ, ਮੈਂ ਉਹਨਾਂ ਦੇ ਸੈਂਪਲ ਭਰੇ ਜਿਹਦਾ ਅੱਜ ਤੱਕ ਨਹੀਂ ਕਦੀ ਭਰ ਹੋਇਆ। ਸੋ ਨਾਂ ਕੀ ਲੈਣਾ, ਤੇ ਉਹ ਮੈਨੂੰ ਕੁਝ ਚਿਰ ਬਾਅਦ, ਸਮੇਂ ਬਾਅਦ ਮੈਨੂੰ ਮਿਲੇ। ਸੋ ਉਹ ਮੈਨੂੰ ਮਿਲਦਿਆਂ ਸਾਰ ਉਹ ਕਹਿੰਦੇ, ਡਾਕਟਰ ਸਾਹਿਬ, ਤੁਸੀਂ ਸਾਡਾ ਸੈਂਪਲ ਤਾਂ ਭਰ ਲਿਆ ਸੀਗਾ, ਪਰ ਸਾਨੂੰ ਪਤਾ ਸੀ ਸੈਂਪਲ ਤਾਂ ਅਸੀਂ ਪਾਸ ਕਰਾ ਹੀ ਲੈਣਾ ਸੀ ਆਪਣਾ, ਠੀਕ ਹੈ। ਮੈਮ ਜੀ, ਮੈਂ ਉਹਨਾਂ ਨੂੰ ਕਿਹਾ, ਤੁਸੀਂ ਇਹ ਵਧੀਆ ਸੀ ਅਗਰ ਮੈਨੂੰ ਇਹ ਗੱਲ ਕਹਿੰਦੇ ਵੀ ਸੈਂਪਲ ਡਾਕਟਰ ਸਾਹਿਬ ਸਾਡਾ ਕੁਆਲਿਟੀ ਫੂਡ ਹੈ, ਸਾਡੀ ਕੁਆਲਿਟੀ ਸਵੀਟ ਹੈ, ਉਹ ਪਾਸ ਆ ਜਾਣੀ ਸੀਗੀ, ਸਾਨੂੰ ਡਾਊਟ ਨਹੀਂ ਸੀ ਉਹਦੇ ਬਾਰੇ। ਚਲੋ ਤੁਸੀਂ ਸੈਂਪਲ ਭਰਨਾ ਸੀ, ਭਰ ਲਿਆ। ਮੈਂ ਕਿਹਾ ਜਿਹੜਾ ਤੁਸੀਂ ਇਹ ਕਿਹਾ ਨਾ ਸੈਂਪਲ ਤਾਂ ਅਸੀਂ ਪਾਸ ਕਰਵਾ ਹੀ ਲੈਣਾ ਸੀ, ਇਹਦਾ ਮਤਲਬ ਹੈ ਸਾਹਿਬ ਤੁਸੀਂ ਆਪ ਇੰਟਰਫੀਰੈਂਸ ਨਾਲ ਸੈਂਪਲ ਪਾਸ ਕਰਾਉਣਾ ਸੀ।
ਤੁਸੀਂ ਬਿਲਕੁਲ ਸਹੀ ਕਿਹਾ, ਸਮੇਂ ਦੀ ਘਾਟ ਹੈ। ਡਾਕਟਰ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਡੇਲੀ ਪੋਸਟ ਨਾਲ ਜੁੜੇ। ਤਾਂ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇਹੋ ਜਿਹੇ ਮੁੱਦਿਆਂ ਤੇ ਗੱਲ ਕਰੀਏ ਜਿਨ੍ਹਾਂ ਦਾ ਸਿੱਧਾ ਸਰੋਕਾਰ ਲੋਕਾਂ ਦੇ ਨਾਲ ਹੈ। ਤੇ ਅੱਜ ਦੀ ਇਸ ਖਾਸ ਪੇਸ਼ਕਸ਼ ਦਾ ਮਕਸਦ ਇਹੀ ਸੀ ਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ, ਅਸੀਂ ਖੁਦ ਵੀ ਜਾਗੀਏ ਔਰ ਖੁਦ ਵੀ ਜਦੋਂ ਅਸੀਂ ਖਾਣ ਪੀਣ ਦੀਆਂ ਚੀਜ਼ਾਂ ਦਾ ਇਸਤੇਮਾਲ ਜਦੋਂ ਅਸੀਂ ਕਰਦੇ, ਉਸ ਨੂੰ ਖਰੀਦਣ ਜਾਈਏ ਤਾਂ ਅਸੀਂ ਆਪਣੀਆਂ ਅੱਖਾਂ ਨੂੰ ਖੁੱਲ੍ਹਾ ਰੱਖੀਏ। ਤਾਂ ਅੱਜ ਦੀ ਇਸ ਖਾਸ ਪੇਸ਼ਕਸ਼ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।